ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ ਰੈੱਡ ਹੌਟ ਚਿਲੀ ਪੇਪਰਸ ਦੇ ਗੀਤ ਕੈਲੀਫੋਰਨੀਕੇਸ਼ਨ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਆਉਣ ਵਾਲੇ ਸਮੇਂ ਨੂੰ ਲੈ ਕੇ ਕਈ ਭਵਿੱਖਬਾਣੀਆਂ ਕੀਤੀਆਂ ਹੋਈਆਂ ਸੀ। ਇਹ ਗਾਣਾ ਅੱਜ ਤੋਂ ਕਰੀਬ ਪੱਚੀ ਸਾਲ ਪਹਿਲਾਂ ਰਿਲੀਜ਼ ਕੀਤਾ ਗਿਆ ਸੀ। ਉਸ ਸਮੇਂ ਤੋਂ ਲੈ ਕੇ ਹੀ ਪ੍ਰਸ਼ੰਸਕ ਇਸ ਦੇ ਬੋਲਾਂ ਦੇ ਅਰਥਾਂ ਬਾਰੇ ਕਈ ਤਰ੍ਹਾਂ ਦੀਆਂ ਅਟਕਲਾਂ ਲਗਾਉਂਦੇ ਰਹੇ, ਪਰ ਹੁਣ ਇੰਜ ਲੱਗਦਾ ਹੈ ਕਿ ਇਹਨਾਂ ਗੀਤਾਂ ਦੇ ਬੋਲਾਂ ਨੂੰ ਮੌਜੂਦਾ ਸਮੇਂ ਵਾਪਰ ਰਹੀਆਂ ਸੰਸਾਰਕ ਘਟਨਾਵਾਂ ਨਾਲ ਜੋੜ ਕੇ ਦੇਖਿਆ ਜਾ ਰਿਹਾ। ਸਿੱਧੂ ਮੂਸੇਵਾਲੇ ਦੇ ਕੁਝ ਗੀਤਾਂ ਵਾਂਗ ਇਸ ਗੀਤ ਵਿੱਚ ਵੀ ਕਾਫੀ ਕੁਝ ਛੁਪਿਆ ਹੋਇਆ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਕੀ ਨੇ ਇਸ ਗੀਤ ਦੇ ਬੋਲ, ਜਿਨ੍ਹਾਂ ਤੇ ਵਿਸ਼ਵ ਭਰ ਵਿੱਚ ਛਿੜੀ ਹੋਈ ਹੈ ਚਰਚਾ। ਮੌਜੂਦਾ ਸਮੇਂ ਸੋਸ਼ਲ ਮੀਡੀਆ ਤੇ ਰੈੱਡ ਹੌਟ ਚਿਲੀ ਪੇਪਰਸ ਦਾ ਇੱਕ ਅੰਗਰੇਜ਼ੀ ਗਾਣਾ ਕੈਲੀਫੋਰਨੀਕੇਸ਼ਨ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਦਕਿ ਇਹ ਗੀਤ ਅੱਜ ਤੋਂ ਕਰੀਬ ਪੱਚੀ ਸਾਲ ਪਹਿਲਾਂ ਜੂਨ ਉੱਨੀ ਸੌ ਨੜਿਨਵੇਂ ਵਿੱਚ ਰਿਲੀਜ਼ ਕੀਤਾ ਗਿਆ ਸੀ। ਇਸ ਗੀਤ ਵਿੱਚ ਆਉਣ ਵਾਲੇ ਸਮੇਂ ਸੰਬੰਧੀ ਕੁਝ ਭਵਿੱਖਬਾਣੀਆਂ ਕੀਤੀਆਂ ਗਈਆਂ ਸੀ, ਜੋ ਹੁਣ ਸੱਚ ਸਾਬਿਤ ਹੁੰਦੀਆਂ ਦਿਖਾਈ ਦੇ ਰਹੀਆਂ। ਇਸ ਕਰਕੇ ਇਸ ਗੀਤ ਦੇ ਬੋਲ ਸੋਸ਼ਲ ਮੀਡੀਆ ਤੇ ਵਾਇਰਲ ਕੀਤੇ ਜਾ ਰਹੇ ਨੇ। ਠੀਕ ਉਸੇ ਤਰ੍ਹਾਂ ਜਿਵੇਂ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਨੇ ਆਪਣੀ ਗੀਤ ਲਾਸਟ ਰਾਈਡ ਵਿੱਚ ਆਪਣੇ ਬਾਰੇ ਕੁਝ ਭਵਿੱਖਬਾਣੀਆਂ ਕੀਤੀਆਂ ਸੀ, ਜੋ ਸੱਚ ਹੋ ਨਿਬੜੀਆਂ। ਇਸੇ ਤਰ੍ਹਾਂ ਕੈਲੀਫੋਰਨੀਕੇਸ਼ਨ ਗਾਣੇ ਰੈੱਡ ਹੌਟ ਚਿਲੀ ਪੇਪਰ ਦਾ ਸਭ ਤੋਂ ਸਫਲ ਗਾਣਾ ਸੀ, ਜਿਸ ਦੀਆਂ ਦੁਨੀਆ ਭਰ ਵਿੱਚ ਪੰਦਰਾਂ ਮਿਲੀਅਨ ਤੋਂ ਜ਼ਿਆਦਾ ਕਾਪੀਆਂ ਵਿਕੀਆਂ। ਇਹ ਟਰੈਕ ਗ੍ਰੈਮੀ ਵਿਜੇ ਰੌਕ ਬੈਂਡ ਦੇ ਨਾਮ ਦੇ ਐਲਬਮ ਦਾ ਚੌਥਾ ਗੀਤ ਸੀ। ਅੱਜ ਤੱਕ ਇਸ ਹਿੱਟ ਨੂੰ ਸਪੋਟੀਫਾਈ ਤੇ ਇੱਕ ਪੁਆਇੰਟ ਚਾਰ ਬਿਲੀਅਨ ਤੋਂ ਜ਼ਿਆਦਾ ਸਟ੍ਰੀਮ ਕੀਤਾ ਜਾ ਚੁੱਕਾ। ਇਸ ਗੀਤ ਦੇ ਰਿਲੀਜ਼ ਹੋਣ ਤੋਂ ਬਾਅਦ ਤੋਂ ਹੀ ਪ੍ਰਸ਼ੰਸਕਾਂ ਵੱਲੋਂ ਇਸ ਦੇ ਬੋਲਾਂ ਸੰਬੰਧੀ ਕਾਫੀ ਅਟਕਲਾਂ ਲਗਾਈਆਂ ਜਾਂਦੀਆਂ ਰਹੀਆਂ, ਪਰ ਹੁਣ ਇਸ ਗੀਤ ਦੇ ਬੋਲਾਂ ਨੂੰ ਮੌਜੂਦਾ ਸੰਸਾਰਕ ਘਟਨਾਵਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਰਅਸਲ ਸਾਲ ਦੋ ਹਜ਼ਾਰ ਬਾਰਾਂ ਵਿੱਚ YouTube ਤੇ ਪਹਿਲੀ ਵਾਰ ਅਪਲੋਡ ਕੀਤੇ ਗਏ ਇਸ ਗੀਤ ਤੇ ਬਹੁਤ ਸਾਰੇ ਲੋਕਾਂ ਵੱਲੋਂ ਆਪਣੀਆਂ ਟਿੱਪਣੀਆਂ ਕੀਤੀਆਂ ਗਈਆਂ। ਇੱਕ ਯੂਜ਼ਰ ਨੇ ਲਿਖਿਆ ਕਿ ਮੈਂ ਕਦੇ ਇਸ ਗੱਲ ਤੇ ਧਿਆਨ ਹੀ ਨਹੀਂ ਦਿੱਤਾ ਕਿ ਅਸਲ ਵਿੱਚ ਇਸ ਗਾਣੇ ਵਿੱਚ ਸੰਦੇਸ਼ ਕੀ ਹੈ। ਮੈਨੂੰ ਦੇਖ ਕੇ ਹੈਰਾਨੀ ਹੁੰਦੀ ਹੈ ਕਿ ਉਸ ਸਮੇਂ ਦੇ ਗੀਤ ਕਿੰਨੇ ਉੱਨਤ ਸੀ, ਜੋ ਅੱਜ ਦੀ ਦੁਨੀਆ ਵਿੱਚ ਵੀ ਮਹੱਤਵ ਰੱਖਦੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਮੈਨੂੰ ਇੰਜ ਲੱਗ ਰਿਹਾ ਜਿਵੇਂ ਮੈਂ ਭਵਿੱਖਬਾਣੀ ਦੇ ਤੌਰ ਤੇ ਮੰਨੇ ਜਾਣ ਵਾਲੇ ਇਸ ਗੀਤ ਦੇ ਬੋਲਾਂ ਵਿੱਚ ਕਿਹਾ ਗਿਆ ਕਿ ਚੀਨ ਦੇ ਮਾਨਸਿਕ ਜਾਸੂਸ ਤੁਹਾਡੀ ਮਨ ਦੀ ਖੁਸ਼ੀ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹਨਾਂ ਬੋਲਾਂ ਨੂੰ ਲੋਕਾਂ ਵੱਲੋਂ ਚੀਨ ਦੇ ਹੈਕਿੰਗ ਪ੍ਰੋਗਰਾਮ ਨਾਲ ਜੋੜਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਗੀਤ ਵਿੱਚ ਬੁਢਾਪੇ ਦੇ ਜਾਦੂ ਨੂੰ ਤੋੜਨ ਲਈ ਆਪਣੇ ਸਰਜਨ ਨੂੰ ਬਹੁਤ ਚੰਗੀ ਤਨਖਾਹ ਦਿਓ ਦਾ ਵੀ ਜ਼ਿਕਰ ਕੀਤਾ ਗਿਆ, ਜਿਸ ਨੂੰ ਪਲਾਸਟਿਕ ਸਰਜਰੀ ਦੇ ਵਾਧੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਗੀਤ ਦੀ ਇੱਕ ਲਾਈਨ ਵਿੱਚ ਕਿਹਾ ਗਿਆ ਕਿ ਸਵੀਡਨ ਦੀਆਂ ਛੋਟੀਆਂ ਕੁੜੀਆਂ ਸਿਲਵਰ ਸਕਰੀਨ ਕੋਟੇਸ਼ਨ ਦਾ ਸੁਪਨਾ ਦੇਖਦੀਆਂ ਨੇ। ਗੀਤ ਦੇ ਇਹਨਾਂ ਬੋਲਾਂ ਨੂੰ ਸਵੀਡਨ ਦੀ ਵਾਤਾਵਰਣ ਪ੍ਰੇਮੀ ਗ੍ਰੇਟਾ ਥਨਬਰਗ ਨਾਲ ਜੋੜਿਆ ਜਾ ਰਿਹਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਪੌਪ ਸੱਭਿਆਚਾਰ ਦੇ ਕਿਸੇ ਹਿੱਸੇ ਆਉਣ ਵਾਲੇ ਸਮੇਂ ਦੀ ਭਵਿੱਖਬਾਣੀ ਕਰਨ ਦਾ ਇਲਜ਼ਾਮ ਲੱਗਿਆ ਗਿਆ ਹੋਵੇ। ਇਸ ਤੋਂ ਪਹਿਲਾਂ ਦਾ ਦਾ ਸਿੰਪਸਨ ਦੇ ਨੌਂ ਗਿਆਰਾਂ ਅੱਤਵਾਦੀ ਹਮਲੇ ਤੋਂ ਲੈ ਕੇ ਡੋਨਲਡ ਟਰੰਪ ਦੇ ਰਾਸ਼ਟਰਪਤੀ ਚੁਣੇ ਜਾਣ ਤੱਕ ਸਭ ਕੁਝ ਦੀ ਭਵਿੱਖਬਾਣੀ ਕਰਨ ਦਾ ਵੀ ਇਲਜ਼ਾਮ ਲੱਗ ਚੁੱਕਾ।
ਦੱਖਣੀ ਕੈਲੀਫੋਰਨੀਆ ਯੂਨੀਵਰਸਿਟੀ ਵਿੱਚ ਸੰਗੀਤ ਸ਼ਾਸਤਰ ਦੇ ਸਹਾਇਕ ਪ੍ਰੋਫੈਸਰ ਨੈਟ ਸਲੋਅਨ ਦਾ ਕਹਿਣਾ ਹੈ ਕਿ ਭਾਵੇਂ ਸਾਡੇ ਲਈ ਭਵਿੱਖਬਾਣੀ ਕਰਨਾ ਪੜ੍ਹਨਾ ਆਮ ਜਿਹੀ ਗੱਲ ਹੈ, ਪਰ ਪੌਪ ਸੰਗੀਤ ਦੀ ਦੁਨੀਆ ਵਿੱਚ ਇਹ ਓਨਾ ਆਮ ਨਹੀਂ ਹੈ। ਸਲੋਨ ਨੇ ਆਖਿਆ ਕਿ ਕੁਝ ਸੰਗੀਤਕਾਰ ਅਜਿਹਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੇ ਜੈਗਰ ਅਤੇ ਇਵਾਂਸ ਵੱਲੋਂ ਸੰਨ ਉੱਨੀ ਸੌ ਉਣਹੱਤਰ ਵਿੱਚ ਗਾਏ ਗੀਤ ਇਨ ਦੀ ਈਅਰ ਪੱਚੀ ਪੱਚੀ ਦੀ ਉਦਾਹਰਨ ਦਿੱਤੀ, ਜਿਸ ਵਾਰ ਤੁਸੀਂ ਆਪਣਾ ਬੇਟਾ ਬੇਟੀ ਚੁਣੋਗੇ ਇੱਕ ਲੰਮੀ ਕੱਚ ਦੀ ਨਾਲੀ ਦੇ ਹੇਠਾਂ ਤੋਂ ਵਰਗੇ ਬੋਲ ਸਨ, ਜੋ ਮੌਜੂਦਾ ਸਮੇਂ ਦੀ ਵਿਟਰੋ ਫਰਟੀਲਾਈਜੇਸ਼ਨ ਪ੍ਰਣਾਲੀ ਦੀ ਗੱਲ ਕਰਦੇ ਪ੍ਰਤੀਤ ਹੁੰਦੇ ਨੇ, ਜਦਕਿ ਪਹਿਲਾਂ ਆਈਵੀਐਫ ਬੱਚਾ ਇਸ ਗੀਤ ਤੋਂ ਨੌਂ ਸਾਲ ਬਾਅਦ ਯਾਨੀ ਸੰਨ ਉੱਨੀ ਸੌ ਅਠੱਤਰ ਵਿੱਚ ਪੈਦਾ ਹੋਇਆ ਸੀ। ਦੱਸ ਦਈਏ ਕਿ ਇਹ ਬੇਹੱਦ ਦਿਲਚਸਪ ਗੱਲ ਹੈ ਕਿ ਬੈਂਡ ਦੀ ਮਾਨਸਿਕ ਸੋਚ ਪੱਚੀ ਸਾਲ ਪਹਿਲਾਂ ਕਿੰਨੀ ਜ਼ਿਆਦਾ ਦੂਰਅੰਦੇਸ਼ੀ ਰਹੀ ਹੋਵੇਗੀ, ਜਿਸ ਦੇ ਬੋਲ ਅੱਜ ਵੀ ਸਪਸ਼ਟ ਤੌਰ ਤੇ ਮੌਜੂਦਾ ਸਮੇਂ ਦੀਆਂ ਘਟਨਾਵਾਂ ਨਾਲ ਜੁੜਦੇ ਦਿਖਾਈ ਦੇ ਰਹੇ ਨੇ। ਸੋ ਤੁਹਾਡਾ ਇਸ ਗਾਣੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।